ਸੀਗੀਆਂ, ਕੀ ਕਹਿਣਾ ਚਾਹੋਗੇ?
ਬਿਲਕੁਲ, ਅੱਜ ਮੈਂ ਸਮਝਦਾ ਕਿ ਬੜਾ ਇੱਕ ਭਾਗਾਂ ਵਾਲਾ ਦਿਨ ਹੈ ਔਰ ਖੁਸ਼ੀ ਦਾ ਦਿਨ ਵੀ ਹੈ ਕਿ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੱਲਾ ਕੱਲਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਕੀਤਾ, ਉਹਨੂੰ ਪੂਰਾ ਕਰ ਰਹੀ ਹੈ। ਸੋ ਪਿਛਲੇ ਹਾਲੀਆ ਸਮੇਂ 'ਚ ਜਿਹੜੀਆਂ ਪੰਚਾਇਤੀ ਚੋਣਾਂ ਪੰਜਾਬ 'ਚ ਹੋਈਆਂ, ਇਹਨਾਂ ਚੋਣਾਂ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਸੀਗਾ ਕਿ ਜਿਹੜੀ ਪੰਚਾਇਤ ਪਿੰਡ ਦੇ ਲੋਕ ਸਰਬਸੰਮਤੀ ਨਾਲ ਚੁਣਨਗੇ, ਅਸੀਂ ਉਹਨਾਂ ਪੰਚਾਇਤਾਂ ਨੂੰ 5-5 ਲੱਖ ਰੁਪਇਆ ਪਿੰਡ ਦੇ ਵਿਕਾਸ ਕਾਰਜਾਂ ਲਈ ਇੱਕ ਮਤਲਬ ਸ਼ਗਨ ਦੇ ਰੂਪ ਦੇ ਵਿੱਚ ਉਹਨਾਂ ਪੰਚਾਇਤਾਂ ਨੂੰ ਦੇਵਾਂਗੇ। ਸੋ ਆਮ ਤੌਰ ਤੇ ਐਲਾਨ ਤਾਂ ਪਹਿਲੋਂ ਵੀ ਹੁੰਦੇ ਰਹੇ ਆ, ਲੇਕਿਨ ਇਹ ਜ਼ਮੀਨ ਦੇ ਉੱਤੇ ਹਕੀਕਤ ਨਹੀਂ ਸੀ ਬਣਦੇ। ਸੋ ਲੋਕਾਂ ਨੂੰ ਇੰਜ ਲੱਗਦਾ ਸੀਗਾ ਵੀ ਸ਼ਾਇਦ ਵੀ ਇਹ ਵਾਅਦਾ ਵੀ ਪੁਰਾਣੀਆਂ ਸਰਕਾਰਾਂ ਵਾਂਗ ਨਾ ਕਿਤੇ ਰਹਿ ਜਾਵੇ, ਪੈਸੇ ਮਿਲਣਗੇ ਕਿ ਨਹੀਂ ਮਿਲਣਗੇ, ਲੋਕ ਇਹ ਸਵਾਲ ਕਰਦੇ ਸਨ। ਸੋ ਮੈਨੂੰ ਖੁਸ਼ੀ ਆ ਕਿ ਕੱਲ੍ਹ ਹੀ ਮਾਨਯੋਗ ਮੁੱਖ ਮੰਤਰੀ ਜੀ ਨੇ ਪੰਚਾਇਤੀ ਦਿਵਸ ਦੇ ਉੱਤੇ ਜਿਹੜਾ ਪ੍ਰੋਗਰਾਮ ਕੀਤਾ ਚੰਡੀਗੜ੍ਹ ਦੇ ਅੰਦਰ, ਉਹਦੇ 'ਚ ਪੰਜਾਬ ਦੀਆਂ ਬਹੁਤ ਸਾਰੀਆਂ ਪੰਚਾਇਤਾਂ ਨੂੰ ਸਨਮਾਨਿਤ ਵੀ ਕੀਤਾ ਤੇ ਅੱਜ ਮੇਰੇ ਵਿਧਾਨ ਸਭਾ ਹਲਕੇ ਦੀਆਂ ਸੱਤ ਪੰਚਾਇਤਾਂ ਨੂੰ ਜਿਹੜੀਆਂ ਸਰਬਸੰਮਤੀ ਚੁਣੀਆਂ ਗਈਆਂ ਨੇ, ਪਿੰਡ ਐਮਾ ਗੁੱਜਰਾਂ, ਪਿੰਡ ਕੋਟ ਭੱਟੀਆਂ, ਕੋਟਲੀ ਜਵਾਹਰ, ਮਝੀਰੀ ਰਾਜਪੂਤਾਂ, ਨਿਊ ਜਸਵਾਲੀ, ਪਟੋਆ ਤੇ ਸਾਹਿਬ ਚੱਕ ਪਿੰਡ ਦੀਆਂ ਪੰਚਾਇਤਾਂ ਨੂੰ ਅੱਜ 35 ਲੱਖ ਰੁਪਈਆ ਜੋ ਉਹਨਾਂ ਦਾ ਰਾਈਟ ਬਣਦਾ ਸੀਗਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੇ ਵਾਅਦੇ ਮੁਤਾਬਕ ਉਹਨਾਂ ਨੂੰ, ਸਰਬਸੰਮਤੀ ਵਾਲੀਆਂ ਨੂੰ ਉਹ ਅੱਜ ਦਿੱਤਾ। ਸੋ ਅੱਜ ਐਮਾ ਗੁੱਜਰਾਂ ਦੇ ਅੰਦਰ ਇੱਕ ਬੜਾ ਸ਼ਾਰਟ ਟਾਈਮ ਦੇ ਅੰਦਰ ਇੱਕ ਪ੍ਰਭਾਵਸ਼ਾਲੀ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ। ਸੋ ਮੈਂ ਸਾਰੇ ਇਹਨਾਂ ਸਰਪੰਚਾਂ ਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਇਹ 5 ਲੱਖ ਰੁਪਈਆ ਤੁਸੀਂ ਜਿੱਥੇ ਮਰਜ਼ੀ ਖਰਚ ਸਕਦੇ ਹੋ, ਕੋਈ ਵੀ ਵਿਕਾਸ ਪਿੰਡ ਦੇ ਅੰਦਰ ਕਰਾਉਣਾ, ਇਹ ਕੋਈ ਸਪੈਸ਼ਲ ਕਿਸੇ ਇੱਕ ਜਾਂ ਦੋ ਕੰਮਾਂ ਲਈ ਨਹੀਂ। ਸੋ ਮਤਲਬ ਲਗਾਤਾਰ ਜਿਹੜੇ ਪੰਜਾਬ ਦੇ ਅੰਦਰ ਲੋਕਾਂ ਨਾਲ ਕੀਤੇ ਵਾਅਦੇ ਆ, ਉਹ ਸਰਕਾਰ ਪੂਰੇ ਕਰ ਰਹੀ ਆ। ਤੇ ਨਾਲ ਹੀ ਮੈਨੂੰ ਇਹ ਗੱਲ ਸ਼ੇਅਰ ਕਰਦਿਆਂ ਵੀ ਖੁਸ਼ੀ ਹੋ ਰਹੀ ਆ ਕਿ ਜਿਹੜਾ ਮਾਨ ਭੱਤਾ ਪਿੰਡਾਂ ਦੇ ਸਰਪੰਚਾਂ ਨੂੰ ਮਿਲਦਾ ਸੀਗਾ, ਉਹ ਵੀ ਖਿਆਲੀ ਗੱਲਾਂ ਰਹਿੰਦੀਆਂ ਸਨ। ਕਈ ਵਾਰੀ ਸਰਪੰਚਾਂ ਨੇ ਮਤਲਬ ਮੰਤਰੀਆਂ ਨੂੰ, ਐਮਐਲਏ ਨੂੰ ਪੁੱਛਣਾ, ਉਹ ਧਰਨੇ ਵੀ ਲਾਉਂਦੇ ਹੁੰਦੇ ਸਨ ਵੀ ਸਾਡਾ ਮਾਨ ਭੱਤਾ ਸਾਨੂੰ ਦਿਓ। ਲੇਕਿਨ ਅਜੇ 5 ਮਹੀਨੇ ਹੋਇਆ ਪੰਚਾਇਤੀ ਚੋਣਾਂ ਨੂੰ ਹੋਏ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਦੋਵੇਂ ਵਾਅਦੇ ਪੂਰੇ ਕਰਤੇ ਆ। 2000 ਰੁਪਈਆ ਜਿਹੜਾ ਮਾਨ ਭੱਤਾ ਸਰਪੰਚ ਨੂੰ ਜਦੋਂ ਤੋਂ ਪੰਚਾਇਤੀ ਚੋਣ ਹੋਈ ਆ, ਸਰਪੰਚ ਬਣਿਆ ਉਦੋਂ ਤੋਂ, ਉਹ ਵੀ ਉਹਨੂੰ ਮਿਲੂਗਾ ਤੇ 5-5 ਲੱਖ ਰੁਪਏ ਵਾਲਾ ਜਿਹੜਾ ਸਿਲਸਿਲਾ ਉਹ ਵੀ ਪੰਜਾਬ ਸ਼ੁਰੂ ਕਰਤਾ। ਇਹ ਹੈ ਲੋਕਾਂ ਦੀ ਸਰਕਾਰ ਦੇ ਨਾਲ ਜਿਹੜੀ ਮੈਂ ਸਮਝਦਾ ਵੀ ਕਮਿਟਮੈਂਟ ਹੈ, ਵਚਨਬੱਧਤਾ, ਇਹ ਉਹਦਾ ਪ੍ਰਗਟਾਵਾ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਸ਼ੁਕਰੀਆ ਔਰ ਉਹਨਾਂ ਸਾਰੀਆਂ ਪੰਚਾਇਤਾਂ ਨੂੰ ਵਧਾਈ ਜਿਨ੍ਹਾਂ ਨੂੰ ਅੱਜ ਇਹ 5-5 ਲੱਖ ਰੁਪਈਆ ਸ਼ਗਨ ਵਜੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ।